mohali ਜ਼ਿਲ੍ਹੇ ਦੇ ਪਿੰਡ ਖਿਜ਼ਰਾਬਾਦ ਤੋਂ, ਜਿੱਥੇ ਕਿ ਮੰਦਭਾਗੀ ਖਬਰ ਇੱਕ ਸਾਹਮਣੇ ਆ ਰਹੀ ਹੈ। ਖਬਰ ਕੀ ਹੈ, ਤੁਹਾਨੂੰ ਪੂਰੀ ਖਬਰ ਦਿਖਾਵਾਂਗੇ, ਕਿਉਂਕਿ ਜੇ ਗੱਲ ਕਰੀਏ ਇੱਕ ਫੋਟੋਆਂ ਵਾਇਰਲ ਹੋ ਰਹੀ ਸੀ, ਫੋਟੋਆਂ ਦੇ ਵਿੱਚ ਦੱਸਿਆ ਜਾ ਰਿਹਾ ਸੀ ਵੀ ਇੱਕ ਪਿੰ+ਜ-ਰ ਮਿਲਿਆ ਪਿੰਡ ਖਿਜ਼ਰਾਬਾਦ ਤੋਂ ਮੀਆਂਪੁਰ ਰੋਡ ਦੇ ਉੱਪਰ। ਪੂਰੀ ਤੁਹਾਡੀ ਕੋਈ ਗੱਲਬਾਤ ਹੋਈ ਹੈ ਜਿਹੜੇ ਇੱਥੇ ਉਹਨਾਂ ਦੇ ਜੀਜੇ ਰਹਿੰਦੇ ਨੇ ਜਾਂ ਉਹਨਾਂ ਦੀ ਭੈਣ ਰਹਿੰਦੀ ਹੈ?
ਹਾਂਜੀ, ਉਹਨਾਂ ਨੇ ਤਾਂ ਮੈਨੂੰ ਫੋਨ ਕਰਕੇ ਉੱਥੇ ਬੁਲਾਇਆ।
ਉਹਨਾਂ ਨਾਲ ਕੀ ਗੱਲਬਾਤ ਹੋਈ ਹੈ? ਪਰਿਵਾਰ ਵੀ ਲੱਗਦਾ ਸਦਮੇ 'ਚ ਹੋਣਾ ਹੁਣ।
ਨਹੀਂ, ਅਜੇ ਉਹਨਾਂ ਦੇ ਘਰ ਅੱਜ ਹੀ ਕੁਛ ਨਹੀਂ ਦੱਸਿਆ। ਹਜੇ ਕੁਛ ਨਹੀਂ। ਉਹਦੀ ਸਮਾਂ ਸਿਸਟਰ ਆਈ ਵੀ ਬਾਹਰ ਹਿਮਾਚਲ ਤੋਂ ਇੱਕ ਹੋਰ।
ਹਾਂਜੀ।
ਲੱਖੜੀਆਂ ਕਰਕੇ। ਅਸੀਂ ਤਾਂ ਨਹੀਂ ਦੱਸਿਆ ਵੀ ਉਹਨਾਂ ਦੇ ਦਿਲ ਤੇ ਕੀ ਬੀਤੂਗੀ ਹੁਣ।
ਪਹਿਲਾਂ ਤਾਂ ਇਹ ਗੱਲ ਦੱਸੋ, ਜਿਹੜਾ ਪਿੰ+ਜ-ਰ ਮਿਲਿਆ ਕਿਹਨਾਂ ਦਾ ਪਿੰ+ਜ-ਰ ਹੈ ਤੇ ਪੂਰੀ ਗੱਲਬਾਤ ਕੀ ਹੈ, ਦੱਸੋ ਕਿੰਨੇ ਕੁ ਵਜੇ ਦੀ ਘਟਨਾ ਹੈ?
ਪਿੰ+ਜ-ਰ ਤੂੰ ਆਹ ਫੜ, ਤੇ ਮੈਂ ਉਹਦਾ ਪਿੰ+ਜ-ਰ ਪਹਿਲਾਂ ਲਿਫਾਫੇ 'ਚ ਪਾਇਆ, ਫਿਰ ਥੈਲੇ 'ਚ ਪਾਇਆ, ਫਿਰ ਥੈਲੇ 'ਚ ਲਿਆਣ ਕੇ ਮੈਂ ਆਪਣੀ ਦੁਕਾਨ ਦੇ ਕੋਲ ਲਿਆਣ ਕੇ ਰੱਖ ਲਿਆ। ਫਿਰ ਪੁਲਿਸ ਵਾਲਿਆਂ ਦਾ ਫੋਨ ਆਇਆ, ਫਿਰ ਅਸੀਂ ਉਹਨੂੰ ਖੈੜ ਉਹਦੇ 'ਚ ਆਪਣਾ ਪੋਸਟਮਾਰਟਮ ਵਾਸਤੇ ਲੈ
ਪੂਰੀ ਬਾਈ ਬੋਡੀ ਖਤਮ ਹੋ ਗਈ ਸੀ, ਗੱਲ ਕਰੀਏ?
ਪੂਰੀ ਬੋਡੀ ਖਤਮ ਸੀਗੀ। ਉਹਨੇ ਨਾ ਆਪਣਾ ਪਰਨਾ ਉੱਪਰ ਬੰਨ੍ਹ ਕੇ ਆਪਣਾ ਸਾਰਾ ਸਰੀਰ, ਜਾਣੀ ਕਿ ਐ ਨਹੀਂ ਆ ਵੀ ਕਿਸੇ ਜਾਨਵਰ ਨੇ ਖਾਧੀ ਹੈ, ਕਿਸੇ ਨੇ ਕੁਛ ਨਹੀਂ ਖਾਧਾ, ਗਲ ਗਈ ਸੀਗੀ।
ਐਸਐਚਓ ਸਾਹਿਬ ਬਲਾਕ ਮਾਜਰੀ ਥਾਣੇ ਹੋਣਾ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ 18/7 ਦੀ ਰਿਪੋਰਟ ਵੀ ਲਿਖਾਈ ਹੋਈ ਪਿਛਲੇ ਮਹੀਨੇ ਦੀ ਪਰਿਵਾਰ ਵਾਲਿਆਂ ਨੇ।
ਮੈਂ ਹੀ ਲਿਖਾ ਕੇ ਆਇਆ ਸੀਗਾ ਜਾ ਕੇ।
ਤੁਸੀਂ ਲਿਖਾ ਕੇ ਆਏ ਸੀਗੇ?
ਹਾਂ, ਮੈਂ ਹੀ ਲਿਖਾ ਕੇ ਆਇਆ ਸੀਗਾ, ਨਾਲ ਮੁੰਡਾ ਸੀਗਾ ਮੇਰੇ ਨਾਲ, ਜਿਹਦਾ ਸਾਲਾ ਸੀਗਾ, ਵੀ ਇੰਨੇ ਤਰੀਕ ਦਾ ਵੀ ਆਇਆ ਵਾ, ਘਰ ਆਇਆ ਨਹੀਂ ਵਾਪਸ।
ਇਹ ਜਿਹੜਾ ਮੁੰਡਾ ਸੀਗਾ, ਇਹ ਨਾਮ ਕੀ ਹੈ? ਕਿ ਇਸੇ ਪਿੰਡ ਦਾ ਸੀ, ਖਿਜ਼ਰਾਬਾਦ ਦਾ?
ਇਹ ਖਿਜ਼ਰਾਬਾਦ ਦਾ ਨਹੀਂ, ਆਪਣੇ ਜੀਜੇ ਕੋਲ ਰਹਿੰਦਾ ਤਾਂ ਹੈ, ਨਾਲਾਗੜ੍ਹ ਦਾ ਪਿੱਛੋਂ।
ਠੀਕ ਹੈ।
ਤੇ ਨਾਲਾਗੜ੍ਹ ਦਾ ਤੇ ਉਰੇ ਰਹਿੰਦਾ ਸੀਗਾ। ਪਹਿਲਾਂ ਮੇਰੇ ਕੋਲ ਇਹਨੇ 4-5 ਮਹੀਨੇ ਕੰਮ ਕਰਿਆ, ਵਧੀਆ ਸਾਊ ਮੁੰਡਾ ਸੀਗਾ। ਇਦਾਂ ਦਾ ਤਾਂ ਨਹੀਂ ਆ ਵੀ ਚਲੋ ਗਲ ਫਾਹਾ ਲੈ ਲੂੰਗਾ, ਇਦਾਂ ਦਾ ਕੋਈ ਸੀਨ ਨਹੀਂ ਸੀਗਾ।
mohali ਜ਼ਿਲ੍ਹੇ ਦੇ ਪਿੰਡ ਖਿਜ਼ਰਾਬਾਦ ਤੋਂ, ਜਿੱਥੇ ਕਿ ਮੰਦਭਾਗੀ ਖਬਰ ਇੱਕ ਸਾਹਮਣੇ ਆ ਰਹੀ ਹੈ। ਖਬਰ ਕੀ ਹੈ, ਤੁਹਾਨੂੰ ਪੂਰੀ ਖਬਰ ਦਿਖਾਵਾਂਗੇ, ਕਿਉਂਕਿ ਜੇ ਗੱਲ ਕਰੀਏ ਇੱਕ ਫੋਟੋਆਂ ਵਾਇਰਲ ਹੋ ਰਹੀ ਸੀ, ਫੋਟੋਆਂ ਦੇ ਵਿੱਚ ਦੱਸਿਆ ਜਾ ਰਿਹਾ ਸੀ ਵੀ ਇੱਕ ਪਿੰ+ਜ-ਰ ਮਿਲਿਆ ਪਿੰਡ ਖਿਜ਼ਰਾਬਾਦ ਤੋਂ ਮੀਆਂਪੁਰ ਰੋਡ ਦੇ ਉੱਪਰ। ਪੂਰੀ ਖਬਰ ਦੱਸਾਂਗੇ। ਸਾਡੇ ਨਾਲ ਖਿਜ਼ਰਾਬਾਦ ਤੋਂ ਲੱਕੀ ਵੀਰ ਹੁਣ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਪਹਿਲਾਂ ਤਾਂ ਇਹ ਗੱਲ ਦੱਸੋ, ਜਿਹੜਾ ਪਿੰ+ਜ-ਰ ਮਿਲਿਆ ਕਿਹਨਾਂ ਦਾ ਪਿੰ+ਜ-ਰ ਹੈ ਤੇ ਪੂਰੀ ਗੱਲਬਾਤ ਕੀ ਹੈ, ਦੱਸੋ ਕਿੰਨੇ ਕੁ ਵਜੇ ਦੀ ਘਟਨਾ ਹੈ?
ਪਿੰ+ਜ-ਰ ਮੇਰਾ ਮੁੰਡਾ ਯਾਰ ਦੋਸਤ ਆ ਜੀ, ਅਧਰੰਗ ਹੋਇਆ ਵਾ ਉਹਨੂੰ, ਸੁਖਦੇਵ ਉਹਦਾ ਨਾਂ ਹੈ। ਤੇ ਮੈਨੂੰ ਉਹਦਾ ਫੋਨ ਆਇਆ, ਕਹਿੰਦਾ ਵੀ ਛੇਤੀ ਇੱਥੇ ਆ ਜਾ, ਵੀ ਐਂ ਕਰਕੇ ਕੰਮ ਹੋਇਆ ਵਾ।
ਠੀਕ ਹੈ।
ਮੈਂ ਕਿਹਾ ਆਉਣਾ ਕਿੱਥੇ ਆ? ਕਹਿੰਦਾ ਮੀਆਂਪੁਰ ਵਾਲੇ ਰੋਡ ਤੇ ਆ ਜਾ।
ਹਾਂਜੀ।
ਬਈ ਉੱਥੇ ਅੰਬਾਂ ਵਾਲੇ ਬਾਗ ਵਿੱਚ ਆ, ਵੀ ਇੱਦਾਂ ਇੱਦਾਂ ਕਰਕੇ ਉਹ ਹੋਇਆ ਵਾ।
ਹਾਂਜੀ।
ਤੇ ਮੈਂ ਉੱਥੇ ਜਾ ਕੇ ਮੈਨੂੰ ਕੋਈ ਦਿਖਿਆ ਨਹੀਂ, ਮੈਂ ਫੋਨ ਕਰਿਆ ਉਹਨੂੰ, ਮੈਂ ਕਿੱਥੇ ਆ? ਕਹਿੰਦਾ ਮੈਂ ਥਾਣੇ ਆ ਗਿਆ। ਮੈਂ ਕਿਹਾ ਚੱਲ ਠੀਕ ਆ, ਪੁਲਿਸ ਵਾਲੇ ਨਾਲ ਸੀਗੇ ਉਹਦੇ, ਕਿਉਂਕਿ ਮੁਲਾਜ਼ਮ ਮੌਕੇ ਤੇ ਪਹੁੰਚ ਗਏ ਸੀਗੇ।
ਕਿੰਨੇ ਕੁ ਵਜੇ ਦਾ ਸਮਾਂ ਸੀ ਜੇ ਗੱਲ ਕਰੀਏ ਸਵੇਰੇ?
ਇਹ ਸਵੇਰ ਦਾ ਤਾਂ ਨਹੀਂ, ਤਾਂ ਆਹੀ ਹੋ ਗਿਆ ਆਪਣਾ ਜੀ, ਮੈਨੂੰ ਜਦੋਂ ਫੋਨ ਆਇਆ ਉਹਨਾਂ ਦਾ।
ਮਤਲਬ ਕਿ ਦੁਪਹਿਰ ਤੋਂ ਬਾਅਦ ਦਾ ਟਾਈਮ ਸੀਗਾ?
ਹਾਂਜੀ, ਦੁਪਹਿਰ ਤੋਂ ਬਾਅਦ ਦਾ ਹੀ ਟਾਈਮ ਸੀਗਾ।
ਠੀਕ ਹੈ।
ਤੇ ਮੈਂ ਫਟਾਫਟ ਟਰੈਕਟਰ ਧੋ ਰਿਹਾ ਸੀਗਾ, ਮੈਂ ਫਟਾਫਟ ਗਿਆ ਉੱਥੇ।
ਹਾਂਜੀ।
ਤੇ ਉੱਥੇ ਜਾ ਕੇ ਦੇਖਿਆ, ਇੱਕ ਪੰਚ ਸੀਗਾ ਲਖਵਿੰਦਰ ਸਿੰਘ ਪੰਚ, ਉਹ ਭਈਆਂ ਨੂੰ ਦੇਖਣ ਗਏ ਵੇ ਸੀਗੇ। ਉਹ ਬਈ ਪਿੰ+ਜ-ਰ ਸਾਡੇ ਨਾਲ ਵੀ ਵਿੱਚ ਲਦਵਾ ਦਿਓ, ਵੀ ਥੈਲੇ 'ਚ ਪਵਾ ਦਿਓ।
ਉਹ ਭਈਆਂ ਨੇ ਜਵਾਬ ਦੇ ਦਿੱਤਾ, ਕਹਿੰਦੇ ਅਸੀਂ ਨਹੀਂ ਉਹ ਕਰਨਾ। ਤੇ ਫਿਰ ਉਸ ਤੋਂ ਬਾਅਦ ਮੈਂ ਉਹਨੂੰ ਮੁੰਡੇ ਨੂੰ ਕਿਹਾ, ਮੈਂ ਕਿਹਾ ਤੂੰ ਆ ਫੜ, ਤੇ ਮੈਂ ਉਹਦਾ ਪਿੰ+ਜ-ਰ ਪਹਿਲਾਂ ਲਿਫਾਫੇ 'ਚ ਪਾਇਆ, ਫਿਰ ਥੈਲੇ 'ਚ ਪਾਇਆ, ਫਿਰ ਥੈਲੇ 'ਚ ਲਿਆਣ ਕੇ ਮੈਂ ਆਪਣੀ ਦੁਕਾਨ ਦੇ ਕੋਲ ਲਿਆਣ ਕੇ ਰੱਖ ਲਿਆ। ਫਿਰ ਪੁਲਿਸ ਵਾਲਿਆਂ ਦਾ ਫੋਨ ਆਇਆ, ਫਿਰ ਅਸੀਂ ਉਹਨੂੰ ਖਰੜ ਉਹਦੇ 'ਚ ਆਪਣਾ ਪੋਸਟਮਾਰਟਮ ਵਾਸਤੇ ਲੈ ਕੇ ਗਏ।
ਪੂਰੀ ਬਾਈ ਬੋਡੀ ਖਤਮ ਹੋ ਗਈ ਸੀ, ਗੱਲ ਕਰੀਏ?
ਪੂਰੀ ਬੋਡੀ ਖਤਮ ਸੀਗੀ। ਉਹਨੇ ਨਾ ਆਪਣਾ ਪਰਨਾ ਉੱਪਰ ਬੰਨ੍ਹ ਕੇ ਆਪਣਾ ਸਾਰਾ ਸਰੀਰ, ਜਾਣੀ ਕਿ ਐ ਨਹੀਂ ਆ ਵੀ ਕਿਸੇ ਜਾਨਵਰ ਨੇ ਖਾਧੀ ਹੈ, ਕਿਸੇ ਨੇ ਕੁਛ ਨਹੀਂ ਖਾਧਾ, ਗਲ ਗਈ ਸੀਗੀ ਉਹ ਗਲ ਕੇ।
ਐਸਐਚਓ ਸਾਹਿਬ ਬਲਾਕ ਮਾਜਰੀ ਥਾਣੇ ਹੋਣਾ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ 18/7 ਦੀ ਰਿਪੋਰਟ ਵੀ ਲਿਖਾਈ ਹੋਈ ਪਿਛਲੇ ਮਹੀਨੇ ਦੀ ਪਰਿਵਾਰ ਵਾਲਿਆਂ ਨੇ।
ਮੈਂ ਹੀ ਲਿਖਾ ਕੇ ਆਇਆ ਸੀਗਾ ਜਾ ਕੇ।
ਤੁਸੀਂ ਲਿਖਾ ਕੇ ਆਏ ਸੀਗੇ?
ਹਾਂ, ਮੈਂ ਹੀ ਲਿਖਾ ਕੇ ਆਇਆ ਸੀਗਾ, ਨਾਲ ਮੁੰਡਾ ਸੀਗਾ ਮੇਰੇ ਨਾਲ, ਜਿਹਦਾ ਸਾਲਾ ਸੀਗਾ, ਵੀ ਇੰਨੇ ਤਰੀਕ ਦਾ ਵੀ ਆਇਆ ਵਾ, ਘਰ ਆਇਆ ਨਹੀਂ ਵਾਪਸ।
ਨਹੀਂ, ਜਿਹੜਾ ਮੁੰਡਾ ਸੀਗਾ, ਇਹ ਨਾਮ ਕੀ ਹੈ? ਕਿ ਇਸੇ ਪਿੰਡ ਦਾ ਸੀ, ਖਿਜ਼ਰਾਬਾਦ ਦਾ?
ਇਹ ਖਿਜ਼ਰਾਬਾਦ ਦਾ ਨਹੀਂ, ਆਪਣੇ ਜੀਜੇ ਕੋਲ ਰਹਿੰਦਾ ਤਾਂ ਹੈ, ਨਾਲਾਗੜ੍ਹ ਦਾ ਪਿੱਛੋਂ।
ਠੀਕ ਹੈ।
ਤੇ ਨਾਲਾਗੜ੍ਹ ਦਾ ਤੇ ਉਰੇ ਰਹਿੰਦਾ ਸੀਗਾ। ਪਹਿਲਾਂ ਮੇਰੇ ਕੋਲ ਇਹਨੇ 4-5 ਮਹੀਨੇ ਕੰਮ ਕਰਿਆ, ਵਧੀਆ ਸਾਊ ਮੁੰਡਾ ਸੀਗਾ। ਇਦਾਂ ਦਾ ਤਾਂ ਨਹੀਂ ਆ ਵੀ ਚਲੋ ਗਲ ਫਾਹਾ ਲੈ ਲੂੰਗਾ, ਇਦਾਂ ਦਾ ਕੋਈ ਸੀਨ ਨਹੀਂ ਸੀਗਾ।
ਪਰਿਵਾਰ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ, ਜਿਹੜੇ ਇੱਥੇ ਉਹਨਾਂ ਦੇ ਜੀਜੇ ਰਹਿੰਦੇ ਨੇ ਜਾਂ ਉਹਨਾਂ ਦੀ ਭੈਣ ਰਹਿੰਦੀ ਹੈ?
ਹਾਂਜੀ, ਉਹਨਾਂ ਨੇ ਤਾਂ ਮੈਨੂੰ ਫੋਨ ਕਰਕੇ ਉੱਥੇ ਬੁਲਾਇਆ।
ਉਹਨਾਂ ਨਾਲ ਕੀ ਗੱਲਬਾਤ ਹੋਈ ਹੈ? ਪਰਿਵਾਰ ਵੀ ਲੱਗਦਾ ਸਦਮੇ 'ਚ ਹੋਣਾ ਹੁਣ।
ਨਹੀਂ, ਅਜੇ ਉਹਨਾਂ ਦੇ ਘਰ ਅੱਜ ਅਸੀਂ ਕੁਛ ਨਹੀਂ ਦੱਸਿਆ, ਹਜੇ ਕੁਛ ਨਹੀਂ। ਉਹਦੀ ਸਮਾਂ ਸਿਸਟਰ ਆਈ ਵੀ ਬਾਹਰ ਹਿਮਾਚਲ ਤੋਂ ਇੱਕ ਹੋਰ ਲੱਖੜੀਆਂ ਕਰਕੇ, ਅਸੀਂ ਤਾਂ ਨਹੀਂ ਦੱਸਿਆ ਵੀ ਉਹਨਾਂ ਦੇ ਦਿਲ ਤੇ ਕੀ ਬੀਤੂਗੀ ਹੁਣ।
ਅੱਛਾ, ਪਰਿਵਾਰ ਨਾਲ ਹਜੇ ਕੋਈ ਗੱਲਬਾਤ?
ਹਜੇ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਕਰੀ।
ਠੀਕ ਹੈ।
ਹਜੇ ਆਏ ਹਾਂ, ਚੱਲ ਰਿਹਾ, ਬਸ ਆਏ ਹਾਂ, ਬਾਕੀ ਹੁਣ ਦੇਖੋ ਕਿਆ ਬਣਦਾ।
ਖਰੜ ਗਏ ਸੀ ਤੁਸੀਂ ਬੋਡੀ ਨੂੰ ਲੈ ਕੇ, ਜੇ ਗੱਲ ਕਰੀਏ ਜਿਹੜਾ ਪਿੰ+ਜ-ਰ ਸੀ?
ਹਾਂ, ਜਿਹੜਾ ਪਿੰ+ਜ-ਰ ਸੀਗਾ, ਅਸੀਂ ਖਰੜ ਉਹਦੇ ਚ ਆਪਣਾ ਹਸਪੀਟਲ ਚ ਉਹ ਕਰਾਇਆ ਜੀ।
ਜਮ੍ਹਾਂ ਕਰਾਇਆ ਜੀ।
ਜਮ੍ਹਾਂ ਕਰਾਇਆ ਜੀ।
ਤੇ ਐਸਐਚਓ ਸਾਹਿਬ ਨਾਲ ਕੀ ਗੱਲਬਾਤ ਹੋਈ ਹੈ, ਥਾਣੇ ਦੇ ਜਿਹੜੇ ਅਧਿਕਾਰੀ ਸੀ ਬਲਾਕ ਮਾਜਰੀ ਵਾਲੇ?
ਉਹ ਕਹਿੰਦੇ ਵੀ ਚਲੋ ਆਪਣਾ ਪੋਸਟਮਾਰਟਮ ਦੀ ਰਿਪੋਰਟ ਤੇ ਜੋ ਮੌਕੇ ਤੇ ਕਾਰਵਾਈ ਹੋਊਗੀ, ਉਹ ਤੇ ਕਰੂੰਗੇ।
ਠੀਕ। ਸੁਭਾਅ ਕਿਵੇਂ ਦਾ ਸੀਗਾ, ਜੇ ਗੱਲ ਕਰੀਏ?
ਮੁੰਡੇ ਦਾ ਸੁਭਾਅ ਠੀਕ ਸੀਗਾ, ਆਪਾਂ ਐਵੇਂ ਕਹਿ ਦਈਏ, ਜਿੰਨੀ ਦੇਰ ਮੇਰੇ ਕੋਲ ਕੰਮ ਕਰਿਆ ਜੀ, ਐਦਾਂ ਦਾ ਕੋਈ ਨਸ਼ਾ ਹੋਇਆ ਕੁਛ ਨਹੀਂ ਸੀਗਾ।
ਹਾਂਜੀ।
ਤੇ ਬਾਕੀ ਮੇਰੇ ਕੋਲ ਤੇ ਹਟ ਕੇ ਤੇ ਟੱਪਰੀਆਂ ਦੇ ਮੁੰਡੇ ਉਹਨਾਂ ਨਾਲ ਸਰੀਏ ਦੇ ਕੰਮ ਤੇ ਲੱਗ ਜਾਣ।
ਠੀਕ ਹੈ।
ਬਸ ਉਸ ਤੋਂ ਬਾਅਦ ਤਾਂ ਹੀ ਪਹਿਲਾਂ ਠੀਕ ਸੀਗਾ ਮੇਰੇ ਕੋਲ, ਪਰ ਇੰਨਾ ਹੈ ਜੀ, ਪਰ ਉਹ ਗਲ ਫਾਹਾ ਲੈ ਨਹੀਂ ਸਕਦਾ।
ਤੁਹਾਡੇ ਸਾਹਮਣੇ ਲੈ ਨਹੀਂ ਸਕਦਾ?
ਨਹੀਂ ਲੈ ਸਕਦਾ ਉਹ, ਐਦਾਂ ਇੰਨੀ ਹਿੰਮਤ ਨਹੀਂ, ਉਹ ਇੰਨਾ ਘੈਂਟ ਬੰਦਾ ਸੀਗਾ, ਪਰ ਹੁਣ ਲੋਕਾਂ ਪਿੱਛੇ ਲੱਗ ਕੇ ਪਤਾ ਨਹੀਂ ਉਹਨੇ ਕੰਮ ਚੱਲ ਮੇਰੇ ਕੋਲ ਤੇ ਛੱਡ ਗਿਆ, ਪਰ ਉਹ ਐਦਾਂ ਦਾ ਹੈ ਨਹੀਂ ਸੀਗਾ।
ਤੇ ਲਾਸਟ ਗੱਲ ਕਦੋਂ ਹੋਈ ਹੈ ਤੁਹਾਡੀ, ਸੰਪਰਕ ਕਦੋਂ ਹੋਇਆ ਜੇ ਗੱਲ ਕਰੀਏ ਫੋਨ?
ਲਾਸਟ ਕੁਛ ਨਹੀਂ, ਅਸੀਂ 18 ਤਰੀਕ ਨੂੰ ਹੀ ਮੋਨੂ ਦੀ ਦੁਕਾਨ ਤੇ ਆਪਣਾ ਸਵੇਰ ਟਾਈਮ ਮਿਲਿਆ ਸੀਗਾ 18 ਤਰੀਕ ਨੂੰ। ਅਸੀਂ ਜਦੋਂ ਘਰ ਤੇ ਗਏ, ਅਸੀਂ ਫਿਰ ਉੱਥੇ ਆਪਣਾ ਤੀਜਾ ਦਿਨ ਅਸੀਂ ਰਿਪੋਰਟ ਲਿਖਾਇਆ ਤੇ ਜਾ ਕੇ ਵੀ ਹੁਣ ਫੋਨ ਬੰਦ ਆ ਰਿਹਾ, ਸਾਰਾ ਕੁਛ ਹੈ, ਵੀ ਹੁਣ ਤੱਕ ਸਾਨੂੰ ਉਹਦਾ ਕੁਛ ਪਤਾ ਨਹੀਂ ਲੱਗਿਆ।
ਕਿਸੇ ਉੱਪਰ ਸ਼ੱਕ ਕੋਈ ਵੀ ਕਿੱਦਾਂ ਕੋਈ ਇਹ ਹੋ ਸਕਦਾ?
ਸ਼ੱਕ ਹੁਣ ਬਿਨਾਂ ਤਾਂ ਕਿਆ ਕਹਿ ਦਈਏ ਜੀ, ਕਿਸੇ ਨੂੰ ਕੋਈ ਸ਼ੱਕ ਹੀ ਨਹੀਂ ਆ। ਹੁਣ ਜੇ ਤਾਂ ਪਤਾ ਹੋਵੇ ਵੀ ਫਲਾਣੇ ਬੰਦੇ ਨਾਲ ਗਿਆ, ਫਿਰ ਤਾਂ ਅਸੀਂ ਕਹਿ ਦਈਏ ਵੀ ਹਾਂ ਉਹਦੇ ਪਰ ਸ਼ੱਕ ਆ ਜੀ। ਹੁਣ ਤਾਂ ਸਾਨੂੰ ਐ ਵੀ ਨਹੀਂ ਦੱਸ ਗਏ ਘਰ ਤੇ ਵੀ ਕਿਹਦੇ ਨਾਲ ਗਿਆ, ਕਿਹਦੇ ਨਾਲ ਨਹੀਂ ਗਿਆ।
ਆ ਤਾਂ ਹੁਣ ਸਾਨੂੰ ਹੁਣ ਪਤਾ ਲੱਗਿਆ ਵੀ ਇਦਾਂ ਦਾ ਕਰਕੇ ਗੱਲ ਹੋ ਗਈ।
ਕੋਈ ਪਰਿਵਾਰ ਨਾਲ ਗੱਲਬਾਤ ਹੋਈ ਹੈ ਵੀ ਪਰਿਵਾਰ ਲੜਕੇ ਨੇ ਕੋਈ ਪਰਿਵਾਰ ਨਾਲ ਗੱਲਬਾਤ ਕੀਤੀ ਹੋਵੇ ਅਖੀਰ ਤੱਕ?
ਪਰਿਵਾਰ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਲੜਾਈ ਪੜਾਈ ਕੋਈ ਕੁਛ ਨਹੀਂ ਆ। ਸਮਾਂ ਆਇਆ ਤਾਂ ਕੰਮ ਤੇ ਆਇਆ, ਦੁੱਧ ਦੇ ਪੈਸੇ ਦਏ ਉਹਨੇ।
ਹਾਂਜੀ।
ਹਾਂ, ਇਦਾਂ ਦੀ ਕੋਈ ਗੱਲਬਾਤ ਨਹੀਂ, ਘਰ ਵਿੱਚ ਕੋਈ ਉਹ ਨਹੀਂ ਸੀਗਾ।
ਠੀਕ ਹੈ ਜੀ।
ਹਾਂਜੀ।
ਸੋ ਇਹ ਸਨ ਲੱਕੀ ਖਿਜ਼ਰਾਬਾਦ ਤੋਂ ਬਾਈ ਉਹਨਾਂ ਦਾ ਕਹਿਣਾ ਵੀ ਸਵੇਰ ਦੁਪਹਿਰ ਤੋਂ ਬਾਅਦ ਦੀ ਇਹ ਘਟਨਾ ਵੀ 18/7 ਪਿਛਲੇ ਮਹੀਨੇ ਜਿਹੜੀ ਰਿਪੋਰਟ ਵੀ ਲਿਖਾਈ ਹੋਈ ਸੀ ਇਹਨਾਂ ਵੱਲੋਂ ਗੁੰਮਸ਼ੁਦਾ ਦੀ, ਤਾਂ ਉਸ ਤੋਂ ਬਾਅਦ ਇੱਕ ਮੰਦਭਾਗੀ ਖਬਰ ਜਿਹੜੀ ਖਿਜ਼ਰਾਬਾਦ ਦੇ ਵਿੱਚ ਬੜੀ ਤੇਜ਼ੀ ਨਾਲ ਵਾਇਰਲ ਹੋਈ ਹੈ ਵੀ ਇੱਕ ਪਿੰਜਰ ਮਿਲਿਆ ਬਾਗਾਂ ਦੇ ਵਿੱਚ ਮੀਆਂਪੁਰ ਰੋਡ ਦੇ ਉੱਪਰ। ਉਸ ਤੋਂ ਬਾਅਦ ਪ੍ਰਸ਼ਾਸਨ ਵੀ ਉੱਥੇ ਪਹੁੰਚਦਾ, ਪਿੰਡ ਦੇ ਕੁਝ ਵਸਨੀਕ ਪਹੁੰਚਦੇ ਨੇ, ਪ੍ਰਸ਼ਾਸਨ ਵੀ ਆਪਣੀ ਗੱਡੀ ਲੈ ਕੇ ਪਹੁੰਚਦੇ ਨੇ। ਤਾਂ ਐਸਐਚਓ ਥਾਣਾ ਬਲਾਕ ਮਾਜਰੀ ਹੁਣ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਵੀ ਇਹੀ ਕਹਿਣਾ ਵੀ ਜਿਹੜੀ ਇਹ ਜਾਂਚ ਦਾ ਵਿਸ਼ਾ ਹਜੇ ਜਿਹੜੀ ਪਿੰਜਰ ਹੈ ਉਸ ਨੂੰ ਜਿਹੜਾ ਪੋਸਟਮਾਰਟਮ ਲਈ ਜਿਹੜਾ ਖਰੜ ਦੇ ਵਿੱਚ ਮਤਲਬ ਕਿ ਜਮ੍ਹਾਂ ਕਰਵਾ ਦਿੱਤਾ ਗਿਆ, ਤਾਂ ਜਿਹੜੀ ਜਾਂਚ ਪੜਤਾਲ ਚੱਲ ਰਹੀ ਹੈ। ਧੰਨਵਾਦ ਜੀ।